ਇੱਕ ਸਿਆਣਾ ਵਪਾਰੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਹੱਟ ਤੇ ਬਹਿ ਕੇ ਜਾਂ ਨਾਰਮਲ ਵੀ ਵਪਾਰ ਕਰਨ ਵੇਲੇ ਨਾ ਕਦੇ ਵੀ, ਚਾਹੇ ਉਹ ਕੋਈ ਚੀਜ਼ ਵੇਚਦਾ ਹੈ, ਚਾਹੇ ਉਹ ਕੋਈ ਚੀਜ਼ ਖਰੀਦਦਾ ਹੈ, ਕਿਸੇ ਵੀ ਕਿਸਮ ਦੇ ਬਹੀ ਖਾਤੇ ਨੂੰ, ਹਿਸਾਬ ਕਿਤਾਬ ਨੂੰ ਉਹ ਲੰਬਾ ਨਹੀਂ ਲੈ ਕੇ ਜਾਂਦਾ। ਬੜੇ ਤਰੀਕੇ ਦੇ ਨਾਲ ਉਹ ਸਮੇਂ ਸਿਰ ਹੀ ਉਸ ਹਿਸਾਬ ਕਿਤਾਬ ਨੂੰ ਨਿਬੇੜ ਦਿੰਦਾ ਹੈ। ਤੇ ਜਦੋਂ ਅਸੀਂ ਗੁਰਬਾਣੀ ਦੇ ਬਚਨ ਪੜ੍ਹਦੇ ਹਾਂ ਨਾ, ਤੇ ਸਤਿਗੁਰ ਕਹਿੰਦੇ ਨੇ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਪਰ ਇੱਕ ਚੀਜ਼ ਚੇਤੇ ਦੇ ਵਿੱਚ ਰੱਖ ਲੈਣਾ, ਜ਼ਿੰਦਗੀ ਦੇ ਕਰਮਾਂ ਦਾ ਹਿਸਾਬ ਕਿਤਾਬ ਤੁਸੀਂ ਜੇ ਇਸੇ ਜੀਵਨ ਦੇ ਵਿੱਚ ਹੀ ਚੰਗੀ ਤਰ੍ਹਾਂ ਨਿਬੇੜ ਲਓਗੇ ਨਾ, ਚੰਗੀ ਤਰ੍ਹਾਂ ਸੱਚੇ ਤਰੀਕੇ ਨਾਲ ਇਹਨਾਂ ਸਵਾਸਾਂ ਦਾ ਹਿਸਾਬ ਕਿਤਾਬ ਚੰਗੇ ਕਰਮਾਂ ਨਾਲ ਕਰੋਗੇ, ਫਿਰ ਨਿਰੰਕਾਰ ਦੀ ਦਰਗਾਹ ਦੇ ਵਿੱਚ ਜਾ ਕੇ ਉਹ ਹਿਸਾਬ ਕਿਤਾਬ ਜਿਹੜਾ ਦੁਬਾਰਾ ਨਹੀਂ ਖੋਲਦਾ ਵਾਹਿਗੁਰੂ। ਸਤਿਗੁਰੂ ਕੀ ਕਹਿੰਦੇ ਹਨ ਕਬੀਰ ਸਾਹਿਬ ਦੇ ਮੁਖੋਂ? ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ। ਇਹਦਾ ਭਾਵ ਕੀ ਹੈ? ਸਤਿਗੁਰ ਕਹਿੰਦੇ ਆ ਬਹੀ ਖਾਤੇ ਜ਼ਿਆਦੇ ਲੰਬੇ ਨਾ ਚਲਾਈਂ, ਇਸੇ ਜੀਵਨ ਦੇ ਵਿੱਚ ਹੀ ਅਰਦਾਸ ਕਰਕੇ ਮੇਰੇ ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰ ਦਿਓ।